नमस्कार साथियों, पहले तो मैं धन्यवाद करना चाहूँगा हमारे समाज के जो बुद्धिजीवी सीनियर साथी, जो हरिद्वार मंदिर, गोपाल मंदिर को लेकर के एक समाज को एकता के सूत्र में बांधने का अथक प्रयास कर रहे हैं। उसके दौरान आज एक पंचायत गांव आसमानपुर में हुई, जिसमें रांझा बख्शी जी, मेवाराम पवार जी, रामपाल मतौली जी, नंदा साहब तारावाली और भी समाज के जो सीनियर साथी बिल्लू राम बनेड़ा, ज्ञान चीका और भी कई साथी जो बाहर से, ईओ साहब, मलकी साहब, हमारे सीनियर साथी हंसराज जी और भी साथी हमारे वकील मछाल जो कि बहुत बड़े प्रवक्ता हैं समाज के, तो इन सभी महानुभावों का यहाँ पहुँचने पर बाजीगर समाज की तरफ से, अपने गांव आसमानपुर की तरफ से हार्दिक स्वागत और धन्यवाद भी करना चाहता हूँ कि समाज को एकता के
ਜੈ। ਸ਼੍ਰੀ ਗੋਪਾਲ ਮੰਦਿਰ ਹਰਿਦੁਆਰ ਕੀ ਜੈ। ਸਾਡੇ ਸਾਰੇ ਹੀ, ਹਮਾਰੇ ਸਾਰੇ ਸਤਿਕਾਰਯੋਗ ਸਾਥੀ ਜੋ ਆਜ ਇੱਥੇ ਮੀਟਿੰਗ ਸਤਸੰਗ ਭਵਨੇ ਮੀਂ ਮਾਰ ਰਾਵੀ ਤਪਾ ਬਾਜੀਗਰ ਗਰੁੱਪ ਏਕਤਾ ਮੀਟਿੰਗ ਧਰੀ ਗਈ ਥੀ, ਜਿਨਮੀਂ ਬਹੁਤ ਸਾਰੋ ਸਹਿਯੋਗ ਸੰਗਤੇ ਵੱਲੇ ਦੇ ਰੋ, ਜੁਣੋ ਭਰੋਸੋ ਦਿਨੋ ਵਾ। ਹਮੀਂ ਪੂਰ ਮਾਰ ਜੁਣ ਟੀਮ ਰਾਵੀ ਤਪਾ ਬਾਜ਼ੀਗਰ ਸਮਾਜ ਏਕਤਾ ਮਾਰੇ श्री रामपाल मतौली जी जो कि चेयरमैन छी अनुशासन कमेटी, और म्हारे रांझा राम जी बख्शी जो कि ग्रुप एडमिन भी छी, म्हारे ਸਤਿਕਾਰਯੋਗ ਭਰਾ ਸ਼ਾਹਪੁਰ ਥੇੜੀ ਰਾਮਪਾਲ ਪਵਾਰ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ ਕਿ ਸਾਰੀ ਪੂਰ ਸਮੁੱਚੀ ਟੀਮ ਔਰ ਸਾਰੀ ਕਰੀਮ ਜੋ ਆਪਣੇ ਪੇਹਵਾ ਏਰੀਆ ਜਾਂ ਗੂਹਲਾ ਏਰੀਆ ਜੋ ਵੀ ਸੰਗਤ ਚਾ, ਇੱਕੋ ਮੀਟਿੰਗ म्हारे ਰਾਵੀ ਤਪਾ ਸਮਾਜੇ ਨੇ ਇਕਜੁੱਟ ਕਰੇ ਵਾਸਤੇ ਇੱਕੋ ਮਹਾ ਪੰਚਾਇਤ ਜੋ ਨਾ ਵੀ 18 ਤਰੀਕ ਆਪਣੇ ਫਰਵਰੀ ਦਾ, 18 ਫਰਵਰੀ 2014, ਪਿੰਡ ਤਾਰਾਂਵਾਲੀ, ਹਰਿਆਣਾ, ਹਲਕਾ ਗੂਹਲਾ।
ਹਰਿਆਣਾ।
ਫੇਰ ਆਪਣੇ ਦੱਸ ਦਈਏ ਕਿ 18 ਫਰਵਰੀ ਦਿਨ ਐਤਵਾਰ 11 ਵਜੇ ਪਿੰਡ ਤਾਰਾਂਵਾਲੀ, ਹਲਕਾ ਗੂਹਲਾ, ਕੈਂਥਲ ਦੇ ਵਿੱਚ ਇੱਕ ਰਾਵੀ ਤਪਾ ਸਮਾਜ ਦੀ ਮਹਾ ਪੰਚਾਇਤ ਹੋਣ ਜਾ ਰਹੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਸ ਮਹਾ ਪੰਚਾਇਤ ਦੇ ਵਿੱਚ ਪਹੁੰਚ ਕੇ ਤੁਸੀਂ ਸਮੁੱਚੀ ਸੰਗਤ ਦੇ ਵਿਚਾਰ ਸੁਣਨੇ ਹਨ ਅਤੇ ਰਾਵੀ ਤਪਾ ਏਕਤਾ ਨੂੰ ਮਜ਼ਬੂਤ ਕਰਨ ਦੇ ਵਾਸਤੇ ਸਾਰਿਆਂ ਨੇ ਸਹਿਯੋਗ ਕਰਨਾ ਹੈ। ਔਰ ਜਿੰਨਾ ਸਾਧ ਸੰਗਤ ਨੇ ਮਾਨ ਤੇ ਸਨਮਾਨ ਦਿੱਤਾ, ਉਹਨਾਂ ਦਾ ਪੂਰੀ ਟੀਮ ਵੱਲੋਂ, ਰਾਵੀ ਤਪਾ ਬਾਜੀਗਰ ਸਮਾਜ ਏਕਤਾ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਗੋਪਾਲ, ਜੈ ਜੈ ਗੋਪਾਲ।
ਜੈ ਗੰਗਾ ਮਈਆ ਕੀ ਜੈ। ਚਲੋ, ਠੀਕ ਹੈ।
ਠੀਕ ਹੈ ਜੀ।